ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਤਾਬਦੀ ਦੇ ਮੌਕੇ ਦੇ ਉੱਤੇ ਜੁੜ ਬੈਠੇ ਸਿੰਘ ਸਾਹਿਬਾਨ ਤੇ ਹੋਰ ਸਾਰੇ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਤਾਬਦੀ ਜਦੋਂ ਮਨਾਈ ਜਾਂਦੀ ਹੈ ਤਾਂ ਅਸੀਂ ਉਸ ਹਾਲਾਤ ਦਾ ਵੀ ਜ਼ਿਕਰ ਕਰਦੇ ਹਾਂ ਕਿ ਉਦੋਂ ਕਿਹੋ ਜਿਹੀ ਸਿਚੁਏਸ਼ਨ ਸੀ, ਕਿਹੋ ਜਿਹਾ ਮਾਹੌਲ ਸੀ, ਉਹਦੇ ਬਾਰੇ ਵੀ ਲਗਾਤਾਰ ਚਰਚਾ ਹੁੰਦੀ ਹੈ। ਤੇ ਉਸ ਤੋਂ ਬਾਅਦ ਵਾਪਰੀਆਂ ਘਟਨਾਵਾਂ ਦਾ ਵੀ ਤੇ ਅੱਜ ਅਸੀਂ ਕਿਸ ਮਾਹੌਲ 'ਚ ਰਹਿੰਦੇ ਹਾਂ, ਉਹਨਾਂ ਘਟਨਾਵਾਂ ਦਾ ਵੀ ਜ਼ਿਕਰ ਲਗਾਤਾਰ ਹੋ ਰਿਹਾ ਹੈ। ਇਹ ਗੱਲ ਬੜੀ ਕਲੀਅਰ ਹੈ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੀ ਸਰਬ ਸਾਂਝੀਵਾਲਤਾ ਦਾ ਜਿਹੜਾ ਕਨਸੈਪਟ ਹੈ, ਉਦਾਸੀਆਂ ਤੋਂ ਬਾਅਦ ਵੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸੰਕਲਪ ਦੇ ਤੌਰ ਦੇ ਉੱਤੇ ਕਿਵੇਂ ਵੱਖ-ਵੱਖ ਵਿਚਾਰਵਾਨਾਂ ਦੇ ਵਿਚਾਰ ਉਹਦੇ 'ਚ ਸਾਂਝੀਵਾਲਤਾ ਦੇ ਪ੍ਰਤੀਕ ਦੇ ਤੌਰ ਤੇ, ਇਨਕਲਾਬ ਦੇ ਤੌਰ ਤੇ, ਤਬਦੀਲੀ ਦੇ ਤੌਰ ਤੇ, ਮਾਨਵਤਾ ਨੂੰ ਇੱਕ ਰਾਹ ਦਰਸਾਵੇ ਦੇ ਤੌਰ ਤੇ ਪੇਸ਼ ਕੀਤੇ ਗਏ ਨੇ। ਸ਼ਾਇਦ ਹੀ ਹੋਰ ਕਿਤੇ ਮਿਲਦਾ, ਵੱਖ-ਵੱਖ ਧਰਮ ਨੇ, ਵੱਖ-ਵੱਖ ਫਿਲਾਸਫਰ ਨੇ, ਵੱਖ-ਵੱਖ ਲੋਕ ਹੋਏ ਨੇ, ਪਰ ਇਹ ਜਿਹੜਾ ਇੱਕ ਕਨਸੈਪਟ ਸਾਡੇ ਸਾਹਮਣੇ ਰੱਖਿਆ ਕਿ ਨਹੀਂ, ਦੁਨੀਆ ਦੀ ਸਿਆਣਪ ਦੇ ਵਿੱਚ, ਦੁਨੀਆ ਨੂੰ ਖੂਬਸੂਰਤ ਬਣਾਉਣ ਦੇ ਵਿੱਚ, ਇਨਸਾਨੀਅਤ ਦੇ ਲਈ ਜਿੱਥੇ ਜਿੱਥੇ ਵੀ ਜਿਹਨੇ ਕੋਈ ਕੰਮ ਕੀਤਾ ਹੈ, ਉਹਨਾਂ ਨੂੰ ਬਰਾਬਰ ਦਾ ਦਰਜਾ ਕਿਵੇਂ ਦੇਣਾ ਹੈ ਤੇ ਕਿਵੇਂ ਉਹਨਾਂ ਨੂੰ ਨਾਲ ਕੈਰੀ ਕਰਨਾ ਹੈ ਸਾਰਿਆਂ ਨੂੰ ਕਿ ਹਾਂ, ਇਹਨਾਂ ਦਾ ਵੀ ਯੋਗਦਾਨ ਹੈ ਇਹ ਸਾਰੇ ਮਾਹੌਲ ਦੇ ਵਿੱਚ। ਔਰ ਉਸ ਤਰੀਕੇ ਦੇ ਨਾਲ ਉਹੀ ਇੱਕ ਲੜੀ ਹੈ। ਕੁਰਬਾਨੀਆਂ ਦੀ ਵੀ ਲੜੀ ਵੀ ਉੱਥੋਂ ਹੀ ਚੱਲਦੀ ਹੈ, ਫਿਲਾਸਫੀ ਦੇ ਐਂਗਲ ਦੇ ਉੱਤੋਂ। ਜਦੋਂ ਜਿਨ ਤਿਨ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ ਦਾ ਕਨਸੈਪਟ ਹੈ, ਇਹ ਕੰਟੀਨਿਊ ਕਰਦਾ, ਲਗਾਤਾਰ ਕਰਦਾ ਕਿ ਕਿਸੇ ਵੀ ਜ਼ੁਲਮ ਦੇ ਖਿਲਾਫ ਜਦੋਂ ਲੜਦੇ ਹੋ ਤਾਂ ਪਹਿਲੀ ਸ਼ਰਤ ਹੀ ਇਹ ਹੈ। ਤੇ ਸ਼ਾਇਦ ਉਸੇ ਨੂੰ ਅੱਗੇ ਵਧਾਉਂਦੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਭੈ ਕਾਹੂ ਕੋ ਦੇਤ ਨਹੀਂ ਨਾ ਭੈ ਮਾਨਤ ਆਨ ਦਾ ਜਿਹੜਾ ਇਹ ਉਹਦੀ ਕੰਟੀਨਿਊਟੀ ਹੈ, ਉਹ ਲਗਾਤਾਰਤਾ ਹੈ, ਜਿਹੜੀ ਨਾ ਕੇਵਲ ਧਾਰਨਾਤਮਕ ਤੌਰ ਤੇ ਬਲਕਿ ਪ੍ਰੈਕਟੀਕਲ ਰੂਪ ਦੇ ਵਿੱਚ ਵੀ, ਪ੍ਰੈਕਟੀਕਲ ਸ਼ੇਪ ਦੇ ਵਿੱਚ ਵੀ ਉਹ ਲਗਾਤਾਰ ਸਾਨੂੰ ਸੇਧ ਵੀ ਦਿੰਦੀ ਹੈ ਤੇ ਸਾਰੇ ਪਾਸੇ ਉਸ ਪਾਸੇ ਵੱਲ ਚੱਲਦੀ ਹੈ। ਔਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ ਵੀ, ਪੂਰੇ ਦੇਸ਼ ਦੇ ਵਿੱਚ ਵੀ, ਜਿਵੇਂ ਪਹਿਲਾਂ ਦੀ ਭਗਤੀ ਮੂਵਮੈਂਟ ਦੀ ਆਪਾਂ ਗੱਲ ਕਨਸੈਪਟ ਦੇ ਤੌਰ ਤੇ ਕਰਦੇ ਹਾਂ, ਬਾਬਾ ਫਰੀਦ, ਕਬੀਰ ਜੀ ਵੱਖ-ਵੱਖ ਮਾਮਲਿਆਂ ਦੇ ਵਿੱਚ ਕਨਸੈਪਟ ਇਕੱਠੇ ਕੀਤੇ। ਉਦੋਂ ਲੜਾਈਆਂ ਵੀ ਸਲਤਨਤ ਦੇ ਖਿਲਾਫ ਸੀਗੀਆਂ।
ਮਹਿੰਦਰਗੜ੍ਹ ਜ਼ਿਲ੍ਹੇ ਦੇ ਨੇੜੇ ਸਤਨਾਮੀਆਂ ਦੀ ਬਹੁਤ ਵੱਡੀ ਮੂਵਮੈਂਟ, ਜਿਹ 'ਚ 2000 ਬੰਦਾ ਇੱਕੋ ਵਾਰ ਮਾਰ ਦਿੱਤਾ ਗਿਆ। ਪਹਿਲਾਂ ਹਾਲਾਂਕਿ ਉਹਨਾਂ ਨੇ ਹਥਿਆਰਬੰਦ ਮੂਵਮੈਂਟ ਖੜ੍ਹੀ ਕੀਤੀ ਬੜੀ ਵੱਡੀ, 5000 ਸਤਨਾਮੀਆਂ ਨੇ 1672 ਦੇ ਵਿੱਚ। ਤੇ ਉਹੀ ਉਹ ਰਸਤਾ ਵੀ ਹੈ ਤੇ ਉਹ ਮੂਵਮੈਂਟ ਵੀ ਉੱਥੇ ਲੜੀ ਜਾ ਰਹੀ ਹੈ ਉਸੇ ਕਨਸੈਪਟ ਦੇ ਵਿੱਚ, ਉਸ ਰਸਤੇ ਦੇ ਵਿੱਚ। ਤੇ ਉਧਰਲੇ ਪਾਸੇ, ਦੱਖਣ ਵਾਲੇ ਪਾਸੇ ਸ਼ਿਵਾਜੀ ਚੈਲੰਜ ਕਰ ਰਿਹਾ ਸੀਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੇਂਦਰੀ ਸੱਤਾ ਨੂੰ। ਜਦੋਂ ਕੇਂਦਰੀ ਸੱਤਾ ਨੂੰ ਚਾਰ ਚੁਫੇਰੇ ਹੁੰਦਾ ਹੈ ਤਾਂ ਕਿਹਾ ਜਾਂਦਾ ਕਿ ਜਦੋਂ ਸੱਤਾ ਕਮਜ਼ੋਰ ਹੁੰਦੀ ਨਜ਼ਰ ਆਉਂਦੀ ਹੈ, ਜਦੋਂ ਸੱਤਾ ਨੂੰ ਖਤਰਾ ਜ਼ਿਆਦਾ ਪੈਦਾ ਹੁੰਦਾ, ਉਹ ਜ਼ਿਆਦਾ ਜ਼ੁਲਮ ਕਰਨ ਤੇ ਉਤਰ ਆਉਂਦੀ ਹੈ, ਉਹ ਜ਼ਿਆਦਾ ਹਰ ਚੀਜ਼ ਨੂੰ ਦਬਾਉਣ ਤੇ ਡਰੀ ਹੋਈ ਸੱਤਾ ਹਮੇਸ਼ਾ ਜ਼ੁਲਮ ਜ਼ਿਆਦਾ ਕਰਦੀ ਹੈ ਮੁਕਾਬਲਤਨ ਦੂਜੇ ਕਿਸੇ ਵੀ ਦੌਰ ਦੇ ਕਿਸੇ ਵੀ ਰੂਪ ਦੇ ਵਿੱਚ। ਤੇ ਜਦੋਂ ਉਹ ਪ੍ਰੋਸੈਸ ਲਗਾਤਾਰ ਚੱਲਦਾ ਹੈ ਤਾਂ ਉਦੋਂ ਬਾਅਦ ਐਸੇ ਧਰਤੀ ਦੇ ਉੱਤੇ ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ। ਤੇ ਖਾਲਸਾ ਪੰਥ ਦੀ ਸਾਜਨਾ ਵੀ ਇੱਕ ਉਜਾਗਰ ਤੌਰ ਤੇ ਨਾ ਕੇਵਲ ਲੜਾਈ ਦਾ ਇੱਕ ਰਸਤਾ ਹੈ, ਬਲਕਿ ਇਹ ਉਸੇ ਬਰਾਬਰੀ ਦੇ ਕਨਸੈਪਟ ਨੂੰ, ਇਨਸਾਨੀਅਤ ਦੇ ਕਨਸੈਪਟ ਨੂੰ, ਜਿਵੇਂ ਕਸ਼ਮੀਰ ਤੋਂ ਲੋਕ ਆਏ, ਇਹ ਕਿਹਾ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ ਤੇ ਗੁਰੂ ਸਾਹਿਬ ਨੇ ਆਪਣੇ ਜਿੰਮੇ ਲੈ ਕੇ ਨਾਲ ਉਹਨਾਂ ਦੀ ਜਿਹੜੀ ਸਮੱਸਿਆ ਸੀ, ਉਹਨਾਂ ਦੀ ਇਕੱਲਿਆਂ ਦੀ ਸਮੱਸਿਆ ਨਹੀਂ, ਇਹ ਇਨਸਾਨੀਅਤ ਦੀ ਸਮੱਸਿਆ ਹੀ ਹੁੰਦੀ ਹੈ ਜਦੋਂ ਕੋਈ ਕਿਤੇ ਜ਼ੁਲਮ ਹੋ ਰਿਹਾ ਹੁੰਦਾ ਤੇ ਉਹਦੀ ਅਗਵਾਈ ਕੀਤੀ। ਉਵੇਂ ਹੀ ਖਾਲਸਾ ਪੰਥ ਦੇ ਵਿੱਚ ਜਦੋਂ ਸਾਜਨਾ ਹੁੰਦੀ ਹੈ ਤਾਂ ਉਹ ਬਰਾਬਰੀ ਦਾ ਕਨਸੈਪਟ, ਜਾਤ ਰਹਿਤ, ਜਮਾਤ ਰਹਿਤ ਤੇ ਇੱਕੋ ਪਿਆਲੇ 'ਚ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ ਇਨਸਾਨੀਅਤ ਦੀ ਬਰਾਬਰੀ ਦਾ ਪ੍ਰੈਕਟੀਕਲੀ, ਇੱਕ ਤਾਂ ਹੁੰਦਾ ਇਕੱਲਾ ਸਿਧਾਂਤਕ ਤੌਰ ਤੇ, ਪ੍ਰੈਕਟੀਕਲੀ ਐਡੂੰ ਵੱਡਾ ਸਬੂਤ ਸ਼ਾਇਦ ਹੋਰ ਮਿਸਾਲ ਬਹੁਤ ਘੱਟ ਕਿਤੇ ਹੋਵੇ ਦੁਨੀਆ ਦੇ ਵਿੱਚ ਨਹੀਂ ਮਿਲਦੀ। ਪਰ ਉਹ ਲਗਾਤਾਰ ਇੱਕ ਲੰਬੀ ਲੜਾਈ ਦਾ ਹੁਣ ਤੱਕ ਜਦੋਂ ਅਸੀਂ ਆਉਂਦੇ ਹਾਂ, ਉਹ ਚੱਲਦਾ ਜਾ ਰਿਹਾ ਹੈ। ਤੇ ਅਸੀਂ ਅਰਦਾਸ ਵੀ ਕਰਦੇ ਹਾਂ, ਪੁਰਾਣੀਆਂ ਕੁਰਬਾਨੀਆਂ ਨੂੰ ਸਲਾਮ ਵੀ ਕਰਦੇ ਹਾਂ ਤੇ ਬਾਕੀ ਦੇ ਮਾਮਲਿਆਂ ਦੇ ਵਿੱਚ ਵੀ ਉਸ ਲੈਵਲ ਦੇ ਉੱਤੇ ਗੱਲ ਕਰਦੇ ਹਾਂ। ਅਰਦਾਸ 'ਚ ਸਰਬੱਤ ਦਾ ਭਲਾ ਤੇ ਬਾਕੀ ਚੀਜ਼ਾਂ ਸਾਰੀਆਂ ਆਉਂਦੀਆਂ ਨੇ। ਪਰ ਇੱਕ ਗੱਲ ਕਲੀਅਰ ਹੈ ਕਿ ਬਲਹੀਨ ਜਿਹੜਾ ਮਨੁੱਖ ਹੁੰਦਾ ਹੈ ਜਾਂ ਕੋਈ ਭਾਈਚਾਰਾ ਹੁੰਦਾ ਹੈ ਜਾਂ ਇੱਕ ਕਮਿਊਨਿਟੀ ਹੁੰਦੀ ਹੈ, ਉਹ ਨਹੀਂ ਚੈਲੰਜ ਕਰ ਸਕਦਾ। ਚਾਹੇ ਆਤਮਿਕ ਬਲ ਕਿਸੇ ਵਿਅਕਤੀ ਦੇ ਅੰਦਰ ਦਾ ਬਲ ਹੁੰਦਾ ਹੈ ਤੇ ਸਮੂਹਿਕ ਬਲ ਜਦੋਂ ਤੁਸੀਂ ਸਮੂਹਿਕ ਸਾਈਕੀ ਦੇ ਤੌਰ ਤੇ, ਸਮੂਹਿਕ ਮਨੋਵਿਗਿਆਨ ਦੇ ਤੌਰ ਤੇ ਸੋਚਦੇ ਹੋ, ਤਾਂ ਉਹ ਇੱਕ ਬਲ, ਇੱਕ ਯੂਨਿਟੀ, ਇੱਕ ਇਕੱਠ ਜਿਹੜਾ ਉਸ ਪੱਧਰ ਦੇ ਉੱਤੇ ਬਣ ਜਾਂਦਾ, ਸਾਡੇ ਸਾਹਮਣੇ ਦਿਖਾਈ ਦਿੰਦਾ ਹੈ। ਤੇ ਜੇਕਰ ਅਸੀਂ ਗੱਲ ਕਰੀਏ ਐਸ ਪ੍ਰੈਜ਼ੈਂਟ ਸਿਸਟਮ ਦੀ, ਜਦੋਂ ਅਸੀਂ ਸ਼ਤਾਬਦੀ ਮਨਾ ਰਹੇ ਹਾਂ, ਯਾਦ ਕਰ ਰਹੇ ਹਾਂ, ਅੱਜ ਅਖਲਾਕੀ ਪੱਧਰ ਦੇ ਉੱਤੇ, ਜ਼ੁਲਮ ਦੇ ਪੱਧਰ ਦੇ ਉੱਤੇ ਕਿਹੋ ਜਿਹਾ ਵਰਤਾਰਾ ਵਾਪਰ ਰਿਹਾ, ਨਾ ਕੇਵਲ ਇੱਥੇ, ਪੂਰੀ ਦੁਨੀਆ ਦੇ ਵਿੱਚ ਵੀ, ਸਾਰੀ ਦੁਨੀਆ ਦੇ ਵਿੱਚ। ਜੇਕਰ ਅਮਰੀਕਾ 'ਚ ਟਰੰਪ ਰੇਸਿਜ਼ਮ ਨੂੰ, ਨਸਲਵਾਦ ਨੂੰ ਅੱਗੇ ਵਧਾ ਤੇ ਜਿਸ ਲੈਵਲ ਤੇ ਗੱਲ ਹੋ ਰਹੀ ਹੈ, ਦੁਨੀਆ ਇੱਕ ਦੂਜੇ ਨੂੰ ਕੱਢਣ ਤੇ ਲੱਗੀ ਹੋਈ ਹੈ, ਆਤਮਸਾਤ ਕਰਨ ਦੀ ਬਜਾਏ, ਇੱਕ ਦੂਜੇ ਦੀ ਸਪੋਰਟ ਕਰਨ ਦੀ ਬਜਾਏ। ਦੁਨੀਆ 'ਚ ਡਰ ਤੇ ਸਹਿਮ ਦਾ ਵਾਤਾਵਰਨ ਹੈ। ਇਸੇ ਤਰ੍ਹਾਂ ਜੰਗਾਂ ਵੀ ਨੇ ਸਾਡੇ ਸਾਹਮਣੇ ਲੱਗੀਆਂ ਹੋਈਆਂ ਲਗਾਤਾਰ। ਫਲਸਤੀਨੀਆਂ ਦੀ ਜਿਸ ਢੰਗ ਦੇ ਨਾਲ ਨਸਲਕੁਸ਼ੀ ਹੋ ਰਹੀ ਹੈ, ਉਹ ਸਾਰੇ ਮਾਹੌਲ ਦੇ ਵਿੱਚ ਕਿੰਨੇ ਕੁ ਦੁਨੀਆ ਦੇ ਲੋਕ ਨੇ, ਕਿੰਨੇ ਸਕਾਲਰ ਨੇ, ਕਿੰਨੇ ਭਾਈਚਾਰੇ ਨੇ ਜਿਹੜੇ ਜ਼ੁਲਮ ਦੇ ਖਿਲਾਫ ਖੜੇ ਹੋ ਕੇ ਆਵਾਜ਼ ਉਠਾ ਰਹੇ ਨੇ ਉਸ ਪੱਧਰ ਦੇ ਉੱਤੇ ਜਾ ਕੇ। ਗੁਰੂ ਸਾਹਿਬਾਨ ਦੀ ਸਿੱਖਿਆ ਤਾਂ ਇਹ ਕਹਿੰਦੀ ਹੈ ਦੁਨੀਆ 'ਚ ਕਿਤੇ ਵੀ ਜ਼ੁਲਮ ਹੈ, ਕਿਸੇ ਵੀ ਟਾਈਪ ਦਾ ਜ਼ੁਲਮ ਹੈ, ਉਹਦੀ ਕਿਸਮ ਕੁਝ ਵੀ ਹੋਵੇ, ਉਹਦੇ ਮੁਕਾਬਲੇ ਤੇ ਖੜੇ ਹੋਣ ਦੀ ਇੱਕ ਗੱਲ ਹੈ ਔਰ ਇੱਕ ਜੁਰਤ ਵੀ ਹੈ ਤੇ ਇੱਕ ਸੋਚ ਵੀ ਹੈ ਤੇ ਉਹਦੇ ਪ੍ਰਚਾਰ ਦਾ ਸਵਾਲ ਵੀ ਹੈ। ਜਦੋਂ ਇਸੇ ਢੰਗ ਦੇ ਨਾਲ ਉਹ ਬੋਲਬਾਣੀ ਬੰਦ ਹੋ ਜਾਂਦੀ ਹੈ ਤਾਂ ਮੈਨੂੰ ਇੱਕ ਖਦਸ਼ਾ, ਜੇ ਮੈਂ ਇਹ ਦੇਖਾਂ ਕਿ ਅੱਜ ਦਾ ਜਿਹੜਾ ਸਿੱਖ ਹੈ, ਪਿਛਲੇ ਦਿਨਾਂ ਦੇ ਵਿੱਚ ਦੁਨੀਆ ਪੱਧਰ ਤੇ ਇੱਕ ਗੱਲ ਚੱਲੀ ਕਿ 9/11 ਤੋਂ ਬਾਅਦ ਜਦੋਂ ਉਹ ਟਾਵਰ ਅਮਰੀਕਾ ਦੇ ਡਿੱਗੇ ਸੀਗੇ, ਉਸ ਤੋਂ ਬਾਅਦ ਇੱਕ ਧਾਰਨਾ ਬਦਲੀ ਹੋਈ ਦਿਖਾਈ ਦਿੱਤੀ ਸਿੱਖੀ ਪ੍ਰੈਕਟਿਸ ਦੇ ਵਿੱਚ, ਸਿਧਾਂਤ ਦੇ ਰੂਪ ਦੇ ਵਿੱਚ ਅਸੀਂ ਉਹੀ ਗੱਲ ਕਰ ਰਹੇ ਹਾਂ। ਉਹ ਕੀ ਹੈ? ਜਦੋਂ ਅਸੀਂ ਇੱਕ ਬਹੁਤ ਵੱਡੇ ਪੱਧਰ ਤੇ ਇੱਕ ਆਵਾਜ਼ ਉੱਠੀ ਦੁਨੀਆ 'ਚ, ਇੱਥੇ ਵੀ ਉੱਠਦੀ ਰਹੀ ਕਿ ਸ਼੍ਰੋਮਣੀ ਕਮੇਟੀ ਨਹੀਂ ਕਰਦੀ, ਬਾਕੀ ਸੰਸਥਾਵਾਂ ਨਹੀਂ ਕਰਦੀਆਂ, ਕਿਉਂ ਨਹੀਂ ਕਰਦੀਆਂ? ਸਾਡੀ ਪਛਾਣ ਦਾ ਮਸਲਾ ਹੈ, ਸਾਡੀ ਪਛਾਣ ਵੱਖਰੀ ਹੈ ਤੇ ਵੱਖਰੀ ਕੰਸੀਡਰ ਕੀਤੀ ਜਾਣੀ ਚਾਹੀਦੀ ਹੈ। ਇਹ ਇੱਕ ਸਿਧਾਂਤਕ ਪਹਿਲੂ ਹੈ ਕਿ ਵਿਲੱਖਣ ਪਛਾਣ ਕੰਸੀਡਰ ਕੀਤੀ ਜਾਣੀ ਚਾਹੀਦੀ ਹੈ, ਪਰ ਕੀ ਉਹ ਕੇਵਲ ਸਿਧਾਂਤਕ ਪਹਿਲੂ ਚੋਂ ਆਈ ਸੀ ਜਾਂ ਕਿਸੇ ਡਰ ਚੋਂ ਆਈ ਸੀ? ਭਾਵ ਅਸੀਂ ਇਹ ਕਹਿ ਰਹੇ ਸੀ ਕਿ ਜਿਹੜੇ ਦੂਜੇ ਬੰਦੇ ਉਹੇ ਜਿਹੇ ਲੱਗ ਰਹੇ ਨੇ, ਜਿਨ੍ਹਾਂ ਨੂੰ ਫੜਿਆ ਜਾ ਰਿਹਾ ਹੈ, ਮਾਰਿਆ ਜਾ ਰਿਹਾ ਹੈ, ਜੇਲ੍ਹਾਂ 'ਚ ਹੈ, ਅਸੀਂ ਉਹ ਬੰਦੇ ਨਹੀਂ ਆ, ਅਸੀਂ ਹੋਰ ਬੰਦੇ ਆ, ਸਾਨੂੰ ਵੱਖਰੀ ਤਰ੍ਹਾਂ ਦੇਖਿਆ ਜਾਣਾ ਚਾਹੀਦਾ। ਤੇ ਜੇ ਗੁਰਬਾਣੀ ਤੇ ਗੁਰੂ ਸਾਹਿਬ ਦੇ ਕਨਸੈਪਟ ਤੋਂ ਹੋਵੇ, ਇਹਦਾ ਮਤਲਬ ਮੈਨੂੰ ਇਹ ਨਜ਼ਰ ਆਉਂਦਾ, ਹੋ ਸਕਦਾ ਮੇਰੀ ਗੱਲ 'ਚ ਕੋਈ ਫਰਕ ਹੋਵੇ, ਪਰ ਅਸੀਂ ਉਦੋਂ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਛੱਡ ਦਿਓ, ਅਸੀਂ ਸਿਆਣੇ ਲੋਕ ਹਾਂ, ਹੋਰ ਲੋਕ ਹਾਂ, ਤੇ ਦੂਜੇ ਨੂੰ ਮਾਰਨਾ ਮਾਰਦੇ ਰਹੋ, ਮੈਨੂੰ ਕੋਈ ਇਤਰਾਜ਼ ਨਹੀਂ, ਕਿਸੇ ਹੋਰ ਭਾਈਚਾਰੇ ਨੂੰ, ਕਿਸੇ ਹੋਰ ਬੰਦੇ ਨੂੰ, ਕਿਸੇ ਬਾਕੀ ਦੇ ਸਵਾਲ ਨੂੰ। ਤੇ ਜਿਹੜਾ ਸਟੈਂਡ ਵੈਸੇ ਬਣਦਾ ਤਾਂ ਉਹ ਤਾਂ ਇਹ ਬਣਦਾ, ਜ਼ੁਲਮ ਕਿਸੇ ਨਾਲ ਵੀ ਕਿਉਂ ਹੋ ਰਿਹਾ, ਕੋਈ ਵੀ ਹੋਵੇ। ਜੇ ਕਿਸੇ ਇੱਕ ਕਮਿਊਨਿਟੀ ਦਾ ਇੱਕ ਬੰਦਾ ਗਲਤ ਕਰਦਾ ਤਾਂ ਇੱਕ ਬੰਦੇ ਦੀ ਸਜ਼ਾ ਕਮਿਊਨਿਟੀ ਕਿਉਂ ਭੁਗਤੇ? ਜਿਵੇਂ 84 ਚ ਇੱਥੇ ਭੁਗਤੀ ਹੈ ਸਿੱਖਾਂ ਨੇ, ਜਿਵੇਂ ਗੁਜਰਾਤ ਦੇ ਵਿੱਚ ਇੱਕ ਦੂਸਰੀ ਕਮਿਊਨਿਟੀ ਨੇ ਭੁਗਤੀ ਹੈ, ਮੁਸਲਮ ਨੇ, ਵੱਖ-ਵੱਖ ਥਾਵਾਂ ਤੇ ਉਹ ਕਮਿਊਨਿਟੀ ਕਿਉਂ ਭੁਗਤਦੀ ਹੈ? ਜਦੋਂ ਉਹ ਗੱਲ ਕਰਦੇ ਆ ਤਾਂ ਕ੍ਰਾਈਮ ਕ੍ਰਾਈਮ ਹੈ, ਇੰਡੀਵਿਜੂਅਲ ਦਾ ਕ੍ਰਾਈਮ ਹੈ, ਉਹ ਚਾਹੇ ਦੁਨੀਆ ਦੇ ਵਿੱਚ ਕੋਈ ਗੱਲ ਕਰਦਾ, ਚਾਹੇ ਇੱਥੇ ਕੋਈ ਗੱਲ ਕਰਦਾ।
ਉਹਨੂੰ ਵੀ ਰੀਥਿੰਕ ਕਰਨ ਦੀ ਗੱਲ ਹੈਗੀ ਹੈ, ਮੇਰਾ ਖਿਆਲ ਹੈ ਸੋਚਣ ਦਾ ਸਵਾਲ ਹੈ। ਹੁਣ ਜਿਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਵੇਂ ਡਾਕਟਰ ਖੁਸ਼ਹਾਲ ਸਿੰਘ ਉਹਨਾਂ ਨੇ ਕਿਹਾ, ਜੰਮੂ ਕਸ਼ਮੀਰ ਦਾ ਸਵਾਲ ਹੈ ਜਾਂ ਬਾਕੀ ਦੇ ਜਿੰਨੇ ਮਾਮਲੇ ਨੇ, ਇਕੱਲੇ ਕਸ਼ਮੀਰ ਦਾ ਸਵਾਲ ਨਹੀਂ, ਕਸ਼ਮੀਰ ਤਾਂ ਪੋਲੀਟੀਕਲੀ ਵੀ ਖੈਰ ਉਸ ਪੱਧਰ ਤੇ ਚਲਾ ਗਿਆ, ਹਾਲਾਂਕਿ ਜੰਮੂ ਕਸ਼ਮੀਰ ਇੱਕ ਉਹ ਰਿਆਸਤ ਹੈਗੀ ਆ ਲਗਾਤਾਰ ਜਿਹਦੇ ਕੋਲ ਇਸੇ ਸਿਸਟਮ 'ਚ ਰਹਿੰਦੇ ਹੋਏ ਕਾਫੀ ਜ਼ਿਆਦਾ ਅਧਿਕਾਰ ਸੀਗੇ ਆਪਣੇ ਲੈਵਲ ਦੇ ਉੱਤੇ। ਔਰ ਲੈਂਡ ਰਿਫਾਰਮ ਉੱਥੇ ਸਭ ਤੋਂ ਪਹਿਲਾਂ ਹੋਏ ਹੋਏ ਨੇ। ਜੰਮੂ ਕਸ਼ਮੀਰ ਸਟੇਟ 'ਚ ਕੋਈ ਬੰਦਾ ਇਹੋ ਜਿਹਾ ਨਹੀਂ ਸੀ, ਕੋਈ ਫੈਮਿਲੀ ਜਿਹਦੇ ਕੋਲ ਚਾਹੇ 10 ਮਰਲੇ ਹੋਵੇ, ਕੋਈ ਜ਼ਮੀਨ ਨਹੀਂ ਸੀਗੀ। ਲੈਂਡ ਰਿਫਾਰਮ ਉੱਥੇ ਇਸ ਲੈਵਲ ਦੇ ਨੇ। ਸਾਡੀ ਸਟੇਟ ਇਹ ਕਹਿੰਦੀ ਸੀ ਜੰਮੂ ਕਸ਼ਮੀਰ 'ਚ ਅਸੀਂ ਤੁਹਾਡਾ ਵਿਕਾਸ ਕਰਾਉਣਾ ਹੈ। ਵਿਕਾਸ ਕਿਹੋ ਜਿਹਾ ਕਰਾਉਣਾ ਹੈ ਕਿ ਜੇ ਸਭ ਕੋਲ ਰਹਿਣ ਲਈ ਜਗ੍ਹਾ ਹੈ, ਸਭ ਠੀਕ ਠਾਕ ਮੁਕਾਬਲਤਨ ਰਹਿੰਦੇ ਨੇ, ਤੇ ਬਾਕੀ ਦੇ ਜਗ੍ਹਾ ਜਿੱਥੇ ਬਹੁਤ ਸਾਰੇ ਲੋਕ ਗਰੀਬੀ ਦੇ ਕਾਰਨ, ਵੱਖ-ਵੱਖ ਮਾਮਲਿਆਂ ਦੇ ਕਾਰਨ ਹਾਈਵੇਜ਼ ਤੇ ਸੌਂਦੇ ਨੇ, ਬਰਾਂਡਿਆਂ 'ਚ ਸੌਂਦੇ ਨੇ, ਵੱਖ-ਵੱਖ ਥਾਵਾਂ ਤੇ ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਤਾਂ ਤਰੱਕੀ ਕਿਹਨੂੰ ਕਹਿੰਦੇ ਆ, ਅਸੀਂ ਕਿਸ ਲੈਵਲ ਦੀ ਗੱਲ ਕਰਦੇ ਹਾਂ? ਹੋਇਆ ਇਹ, ਉਹ ਤਸ਼ੱਦਦ ਲਗਾਤਾਰ ਚੱਲ ਰਿਹਾ ਤੇ 370 ਖਤਮ ਹੋਈ, ਯੂਟੀ 'ਚ ਕਨਵਰਟ ਹੋ ਗਏ, ਤੇ ਅਜੇ ਤੱਕ ਮੈਨੂੰ ਲੱਗਦਾ ਲੋਕਾਂ ਦੀ ਆਵਾਜ਼ ਸੁਣੀ ਜਾਣੀ ਹੈ। ਹਜੇ ਤੱਕ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ ਕਿ ਉਹ ਆਪਣੀ ਗੱਲ ਦਿਲੋਂ ਕਹਿ ਸਕਣ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਹੜੀ ਗੱਲ ਕਿ ਅਸਲ 'ਚ ਦਿਲ ਦੀ ਗੱਲ ਕੀ ਹੈ, ਕੀ ਕਹਿਣਾ ਚਾਹੀਦਾ ਤੇ ਕੀ ਕਿਹਨੂੰ ਸੁਣਾਉਣਾ ਚਾਹੀਦਾ ਉਸ ਪੱਧਰ ਦੇ ਉੱਤੇ ਆ ਕੇ। ਤੇ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਫਿਰ ਚਾਹੇ ਪਾਰਲੀਮੈਂਟ ਦੇ ਬਿੱਲ ਹੋਣ, ਚਾਹੇ ਬਾਕੀ ਦੀਆਂ ਚੀਜ਼ਾਂ ਹੋਣ, ਕਿਤੇ ਨਾ ਕਿਤੇ ਸਰੈਂਡਰ ਕੀਤਾ ਹੈ ਸਟੇਟ ਦੇ ਨਾਲ ਰਲ ਕੇ। ਉਹਦੇ ਲਈ ਜਿਹੜਾ ਹਿਊਮਨ ਰਾਈਟਸ ਦਾ ਕੁਐਸਚਨ ਸੀ ਵੱਡਾ ਇਨਸਾਨੀ ਐਂਗਲ ਤੋਂ, ਉਹ ਉਸ ਪੱਧਰ ਤੇ ਉੱਠਿਆ ਨਹੀਂ ਹੈ ਜਿਹੜੇ ਪੱਧਰ ਤੇ ਉਠਾਇਆ ਜਾਣਾ ਚਾਹੀਦਾ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੱਕ ਗੱਲ ਅਸੀਂ ਇਹ ਵੀ ਕਰਦੇ ਹਾਂ ਮੋੜਵੇਂ ਰੂਪ ਦੇ ਵਿੱਚ, ਮੇਰਾ ਖਿਆਲ ਹੈ ਕਿ ਸਾਡੇ ਨਾਲ ਕੌਣ ਖੜਾ ਸੀ 84 'ਚ, ਕਿਹਨੇ ਹਾਂ ਦਾ ਨਾਰਾ ਮਾਰਿਆ? ਸਾਰੇ ਲੀਡਰ ਇਕੱਠੇ ਹੀ ਹੋ ਗਏ ਸੀ। ਦਰਬਾਰ ਸਾਹਿਬ ਤੇ ਹਮਲੇ ਵੇਲੇ ਵੀ ਇਕੱਠੇ ਹੋ ਗਏ ਸੀ। ਕੇਵਲ ਇੱਕ ਲੀਡਰ ਨੇ ਉਹਦੀ ਨਿੰਦਾ ਕੀਤੀ ਸੀ, ਠੀਕ ਆਮ ਜੇ ਭਾਸ਼ਾ ਦੇ ਵਿੱਚ, ਚੰਦਰ ਸ਼ੇਖਰ ਨੇ, ਉਹਨੂੰ ਵੀ ਕੀਮਤ ਦੇਣੀ ਪਈ ਤੇ ਮੁੜ ਕੇ ਸੁੰਗੜ ਕੇ ਇੱਕ ਪਾਰਲੀਮੈਂਟ ਦੀ ਸੀਟ ਤੱਕ ਰਹਿ ਗਿਆ। ਇੱਕ ਮਾਈਂਡਸੈਟ ਬਣਿਆ ਹੁੰਦਾ ਉਸ ਸਾਰੇ ਮਾਮਲੇ ਦੇ ਵਿੱਚ। ਬਾਕੀ ਤਾਂ ਕੋਈ ਕਹਿੰਦਾ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਕੋਈ ਕਹਿੰਦਾ ਦੇਰ ਨਾਲ ਲਿਆ ਦਰੁਸਤ ਫੈਸਲਾ, ਕੋਈ ਕੁਛ ਕੋਈ ਕੁਛ ਉਸ ਲੈਵਲ ਦੇ ਉੱਤੇ ਚੱਲਿਆ ਗਿਆ। ਪਰ ਕੁਐਸਚਨ ਇਦੋਂ ਉਲਟ ਖੜਾ ਹੁੰਦਾ ਕਿ ਅਸੀਂ ਉੱਥੋਂ ਸਟਾਰਟ ਕਰਨਾ ਜਿਵੇਂ ਬਾਕੀ ਕਹਿੰਦੇ ਨੇ, ਜਾਂ ਉੱਥੋਂ ਸਟਾਰਟ ਕਰਨਾ ਜਿਹੜੀ ਫਿਲਾਸਫੀ ਨੂੰ ਅਸੀਂ ਮੰਨਦੇ ਹਾਂ, ਜਿਹੜੇ ਸਿਧਾਂਤ ਨੂੰ ਅਸੀਂ ਮੰਨਦੇ ਹਾਂ।
ਜਦੋਂ ਸੋਚਣ ਦਾ ਨਜ਼ਰੀਆ ਕੇਵਲ ਬਦਲਾ ਦੂਜਾ ਕੀ ਕਰਦਾ ਉਹਦੇ ਰਿਐਕਸ਼ਨ ਚੋਂ ਆਏਗਾ, ਤਾਂ ਫੈਸਲੇ ਦਰੁਸਤ ਹੋਣ ਦੀਆਂ ਸੰਭਾਵਨਾਵਾਂ ਘਟ ਜਾਂਦੀਆਂ ਨੇ। ਜਦੋਂ ਫੈਸਲਾ ਉੱਥੋਂ ਆਉਂਦਾ ਜਿਹੜਾ ਤੁਸੀਂ ਪ੍ਰੀਚ ਕਰਦੇ ਹੋ, ਤਾਂ ਫੈਸਲੇ ਦਰੁਸਤ ਹੋਣ ਦੀਆਂ ਸੰਭਾਵਨਾਵਾਂ ਵੱਧ ਹੁੰਦੀਆਂ ਨੇ ਮੁਕਾਬਲਤਨ ਜਦੋਂ ਵੀ ਆਪੀ ਬਾਕੀ ਕਿਸੇ। ਹੁਣ ਜਿਹੜਾ ਵਰਤਾਰਾ ਦੁਨੀਆ 'ਚ ਅਮਰੀਕਾ ਫਸਟ ਦਾ ਚੱਲਦਾ ਹੈ, ਭਾਰਤ ਫਸਟ ਦਾ ਚੱਲਦਾ ਹੈ, ਇਹਦਾ ਮਤਲਬ ਇਨਸਾਨੀਅਤ ਛੱਡ ਚੁੱਕੇ ਨੇ ਨਾ ਕਿ ਇਨਸਾਨੀ ਐਂਗਲ ਸਾਡੇ ਲਈ ਮਾਅਨੇ ਨਹੀਂ ਰੱਖਦਾ, ਦੁਨੀਆ 'ਚ ਕੀ ਵਾਪਰਦਾ ਮਾਅਨੇ ਨਹੀਂ ਰੱਖਦਾ। ਬਾਈ ਹੁੱਕ ਔਰ ਕਰੁੱਕ ਜਿਹੜੇ ਵੀ ਮਰਜ਼ੀ ਤਰੀਕੇ ਨਾਲ ਮੈਂ ਆਪਣੇ ਪਾਵਰ ਨੂੰ ਵੀ ਕਾਇਮ ਰੱਖਣਾ, ਆਪਣੀ ਤਾਕਤ ਨੂੰ ਕਾਇਮ ਰੱਖਣਾ, ਆਪਣੇ ਦਾਬੇ ਨੂੰ ਕਾਇਮ ਰੱਖਣਾ। ਤਾਂ ਦੁਨੀਆ ਭਰ ਦੇ ਵਿੱਚ ਜਿਹੜੀ ਪੀਸ ਦੀ ਮੂਵਮੈਂਟ ਸੀ, ਅਮਨ ਦੀ ਮੂਵਮੈਂਟ ਸੀ, ਇਨਸਾਨੀਅਤ ਪਸੰਦਾਂ ਦੀ ਮੂਵਮੈਂਟ ਸੀ, ਉਹ ਕਮਜ਼ੋਰ ਹੋਈ ਹੈ, ਬਿਲਕੁਲ ਕਮਜ਼ੋਰ ਲਗਾਤਾਰ ਹੁੰਦੀ ਜਾ ਰਹੀ ਹੈ। ਜਿਹੜੀ ਇੱਕ ਜ਼ਮਾਨੇ ਤੱਕ ਇਹ ਮੂਵਮੈਂਟ ਸੀ, ਪੀਸ ਦੀ ਮੂਵਮੈਂਟ ਸੁਣੀ ਜਾ ਰਹੀ ਸੀ, ਉਹਦੀਆਂ ਆਵਾਜ਼ਾਂ ਕਮਜ਼ੋਰ ਨੇ ਇਸ ਪੱਧਰ ਦੇ ਉੱਤੇ। ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਮੌਕੇ ਤੇ ਦੁਨੀਆ ਭਰ 'ਚ ਇੱਕ ਮੈਸੇਜ ਜਾਣ ਦਾ ਸਵਾਲ ਹੈ ਕਿ ਪੀਸ ਦੀ ਜਿਹੜੀ ਮੂਵਮੈਂਟ ਹੈ, ਅਮਨ ਦੀ ਜਿਹੜੀ ਮੂਵਮੈਂਟ ਹੈ, ਉਹ ਜੰਗਬਾਜ਼ ਦੀ ਮੂਵਮੈਂਟ ਨਾਲੋਂ ਜ਼ਿਆਦਾ ਵੋਕਲ ਹੋਣੀ ਚਾਹੀਦੀ ਹੈ, ਜ਼ਿਆਦਾ ਇੱਕ ਆਵਾਜ਼ ਦੇ ਵਿੱਚ ਹੋ ਕੇ ਉੱਠਣੀ ਚਾਹੀਦੀ ਹੈ। ਟੋਟਲ ਦੁਨੀਆ ਦੇ ਵਿੱਚ ਇੱਕ ਮੈਸੇਜ ਜਾਣ ਦਾ ਸਵਾਲ ਹੈ। ਦੂਜਾ ਸਾਡੇ ਦੇਸ਼ ਦੇ ਵਿੱਚ ਹੈ ਇਸ ਸਮੇਂ ਜਿਸ ਲੈਵਲ ਦਾ ਹਿੰਦੂਤਵ ਦਾ ਇੱਕ ਕਨਸੈਪਟ ਦਾ ਸਵਾਲ ਹੈ, ਜਿਵੇਂ ਗੁਰੂ ਸਾਹਿਬਾਨ ਦਾ ਵੀ ਕਦੇ ਕਿਸੇ ਧਾਰਮਿਕ ਅਕੀਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਉਹਨਾਂ ਨੂੰ ਮੰਨਣ ਵਾਲਿਆਂ ਨਾਲ ਪ੍ਰੋਬਲਮ ਨਹੀਂ ਹੈ, ਸਗੋਂ ਉਹ ਤਾਂ ਉਹਨਾਂ ਲਈ ਕੁਰਬਾਨੀ ਦਿੰਦੇ ਨੇ ਕਿ ਤੁਹਾਡਾ ਵੀ ਅਕੀਦਾ, ਤੁਹਾਨੂੰ ਪੂਰੀ ਤਰ੍ਹਾਂ ਆਪਣੇ ਅਕੀਦੇ ਮੁਤਾਬਕ ਜੀਵਨ ਜਾਂਚ ਰੱਖਣ ਦਾ, ਜਿਉਣ ਦਾ, ਉਹਨੂੰ ਅੱਗੇ ਵਧਾਉਣ ਦਾ ਹੱਕ ਹੋਣਾ ਚਾਹੀਦਾ। ਪਰ ਜਿਹੜੀ ਹਕੂਮਤ ਹੈ, ਹੁਕਮਰਾਨ ਹੈ, ਉਹ ਕਿਸੇ ਵੀ ਸਾਈਡ ਤੋਂ ਆਉਂਦਾ ਹੋਵੇ, ਕਿਸੇ ਵੀ ਲਿਬਾਸ 'ਚ ਆਉਂਦਾ ਹੋਵੇ, ਜਦੋਂ ਉਹ ਜ਼ੁਲਮ ਕਰਦਾ ਤਾਂ ਟੱਕਰ ਉਹਦੇ ਨਾਲ ਹੈ ਅਸਲ ਦੇ ਵਿੱਚ ਜਦੋਂ ਹੁੰਦੀ ਹੈ। ਹੁਣ ਵੀ ਹਿੰਦੂਤਵ ਦੀ ਜਿਹੜਾ ਕਨਸੈਪਟ ਲੈ ਕੇ ਕਿ ਹਿੰਦੂ ਰਾਸ਼ਟਰ ਬਣਾਉਣਾ ਹੈ, ਤੇ ਜੇ ਉਹ ਹਿੰਦੂ ਰਾਸ਼ਟਰ ਬਣਾਉਣਾ ਹੈ ਤਾਂ ਬਾਕੀ ਦੇ ਲੋਕ ਜਿਹੜੇ ਸਾਰੇ ਰਹਿਣਗੇ ਉਹ ਕਿਵੇਂ ਰਹਿਣਗੇ? ਜੇਕਰ ਇੱਕ ਦਾ ਰਾਸ਼ਟਰ ਬਣਾਉਣਾ ਤੇ ਬਾਕੀ ਲਈ ਸਪੇਸ ਘੱਟ ਕਰ ਦੇਣੀ ਹੈ, ਬਾਕੀ ਲਈ ਸਪੇਸ ਖਤਮ ਕਰ ਦੇਣੀ ਹੈ, ਤਾਂ ਤੇ ਉਹਨੂੰ ਚੈਲੰਜ ਕਰਨ ਦੇ ਵਾਸਤੇ ਕਨਸੈਪਟ ਦੇ ਤੌਰ ਦੇ ਉੱਤੇ ਰਾਜ ਕਿਹੋ ਜਿਹਾ ਚਾਹੀਦਾ ਹੈ ਜਿੱਥੇ ਸਭ ਦੀ ਪੁੱਗਤ ਹੋਵੇ, ਸਭ ਦੇ ਫੈਸਲੇ ਦੀ ਗੱਲ ਹੋਵੇ। ਤਾਂ ਉਹ ਜਿਹੜਾ ਇੱਕ ਚੀਜ਼ ਚੱਲ ਰਹੀ ਹੈ, ਕਿਉਂਕਿ ਵੋਟਾਂ ਦਾ ਦੌਰ ਆ ਗਿਆ ਅੱਜ ਕੱਲ੍ਹ, ਹੁਣ ਕੋਈ ਇਹ ਤਾਂ ਹੈ ਨਹੀਂ ਕਿ ਕਿਸੇ ਹੋਰ ਤਰੀਕੇ ਨਾਲ ਸੱਤਾ ਬਦਲੀ ਜਾਣੀ ਹੈ ਜਾਂ ਬਦਲੀ ਜਾ ਰਹੀ ਹੈ। ਵੋਟਾਂ ਦੇ ਦੌਰ 'ਚ ਮੈਜੋਰਿਟੀ ਨੂੰ ਕਿਵੇਂ ਬ੍ਰੇਨ ਵਾਸ਼ ਕਰਕੇ ਨਾਲ ਰੱਖ ਲੈਣਾ ਤੇ ਕਿਵੇਂ ਪਰਮਾਨੈਂਟ ਸੱਤਾ ਦੇ ਵਿੱਚ ਰਹਿ ਜਾਣਾ ਹੈ, ਇਹ ਪੂਰੀ ਦੁਨੀਆ ਦਾ ਦਸਤੂਰ ਚੱਲ ਰਿਹਾ, ਇਕੱਲਾ ਭਾਰਤ ਦਾ ਨਹੀਂ। ਪੂਤਨ ਨੇ 2036 ਤੱਕ ਆਪਣੇ ਨਾਮ ਲਿਖਾ ਲਈ, ਚਾਈਨਾ ਵਾਲਾ ਉਮਰ ਭਰ ਨਾਮ ਲਿਖਾ ਕੇ ਬੈਠਾ ਹੋਇਆ ਹੈ। ਸਾਰੇ ਕਿਤੇ ਦੁਨੀਆ ਦੇ ਵਿੱਚ ਆਪਣੇ ਨਾਮ ਸੱਤਾ ਲਿਖਾਉਣ ਦਾ ਜਿਹੜਾ ਦੌਰ ਹੈ ਪਰਮਾਨੈਂਟਲੀ ਉਧਰ ਨੂੰ ਵੱਧ ਰਿਹਾ ਹੈ। ਡੈਮੋਕ੍ਰੇਸੀ ਦੇ ਮੁਕਾਬਲੇ, ਮਨੁੱਖੀ ਹੱਕਾਂ ਦੇ ਮੁਕਾਬਲੇ, ਸਾਡੇ ਫੈਸਲਾ ਕੁਨ ਤਾਕਤ ਉਸ ਲੈਵਲ ਦੇ ਉੱਤੇ ਕਰਨ ਦੇ ਮੁਕਾਬਲੇ। ਸਾਡੇ ਦੇਸ਼ ਦੇ ਵਿੱਚ ਜਿਹੜੇ ਮਾੜੇ ਮੋਟੇ ਹੱਕ ਘੱਟ ਗਿਣਤੀਆਂ ਦੇ ਸੀ, ਜਿਹੜੇ ਸਟੇਟਾਂ ਦੇ ਕੋਲ ਸੀ, ਸੂਬਿਆਂ ਦੇ ਕੋਲ ਸੀ, ਜਿਹੜੇ ਆਮ ਲੋਕਾਂ ਦੇ ਕੋਲ ਬੋਲਣ ਦਾ ਸੀ ਫਰੀਡਮ ਆਫ ਐਕਸਪ੍ਰੈਸ਼ਨ ਦੇ ਰੂਪ ਦੇ ਵਿੱਚ, ਉਹ ਲਗਾਤਾਰ ਕੱਟਿਆ ਜਾ ਰਿਹਾ। ਕੱਲ੍ਹ ਹੀ ਅਜੇ ਪਰਸੋਂ ਫਰੀਡਮ ਆਫ press ਦਾ ਇੱਕ ਡਾਟਾ ਛਪਿਆ ਜਿਹੜਾ ਇੰਟਰਨੈਸ਼ਨਲ press ਡੇ ਸੀ। ਅਸੀਂ ਕਿੱਥੇ ਚਲੇ ਗਏ ਹਾਂ? 150 ਦੇਸ਼ਾਂ ਤੋਂ ਵੀ ਪਿੱਛੇ ਚਲੇ ਗਏ ਹਾਂ ਇਹ ਸਾਰੇ ਮਾਮਲੇ, ਜਿੱਥੇ ਬੋਲਣ ਦਾ ਹੱਕ ਹੋਵੇ, ਜਿੱਥੇ ਬਾਕੀ ਦੀਆਂ ਚੀਜ਼ਾਂ ਉਸ ਲੈਵਲ ਦੇ ਉੱਤੇ ਹੋਣ। ਤੇ ਇਸ ਕਰਕੇ ਇਹ ਬਹੁਤ ਬੜਾ ਕੁਐਸਚਨ ਮਾਰਕ ਅੱਜ ਖੜਾ ਹੈ, ਖਾਸ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਵਾਰਸਾਂ ਦੇ ਲਈ ਜ਼ਿਆਦਾ ਚੈਲੰਜ ਹੈ, ਤੇ ਜਿਹੜੇ ਇਨਸਾਨੀਅਤ ਨੂੰ ਮੁਹੱਬਤ ਕਰਦੇ ਨੇ ਸਾਰੇ, ਉਹਨਾਂ ਲਈ ਚੈਲੰਜ ਹੈ। ਤੇ ਉਹ ਸਾਰੇ ਇਕਜੁੱਟ ਹੋ ਕੇ ਕੁਝ ਬੁਨਿਆਦੀ ਗੱਲਾਂ ਦੇ ਉੱਤੇ, ਘੱਟੋ ਘੱਟ ਜ਼ਿੰਦਗੀ ਜਿਉਣ ਦੇ ਸਵਾਲ ਦੇ ਉੱਤੇ, ਜੀਵਨ ਜਾਂਚ ਦੇ ਮਾਮਲੇ ਦੇ ਵਿੱਚ, ਜੇਕਰ ਉਹ ਖੜੇ ਮਾਇਆਧਾਰੀ ਨਾਲ ਰਹਿੰਦੇ ਨੇ, ਜਿਹੜਾ ਕਿ ਜਿਹਨੂੰ ਕੋਈ ਕਰੋਨੀ ਕੈਪੀਟਲਿਜ਼ਮ ਕਹਿੰਦਾ, ਕੋਈ ਕਾਰਪੋਰੇਟ ਦਾ ਫੰਡਾ ਕਹਿੰਦਾ, ਜਿਹੜਾ ਜ਼ਮੀਨਾਂ ਵੀ ਹਥਿਆ ਲੈਣਾ ਚਾਹੁੰਦਾ, ਜਿਹੜਾ ਪਾਣੀ ਵੀ ਹਥਿਆ ਲੈਣਾ ਚਾਹੁੰਦਾ। ਪਹਿਲਾਂ ਪਾਣੀ ਪੋਲਿਊਟ ਕਰੋ, ਉਦੋਂ ਬਾਅਦ ਉਹਨੂੰ ਵੇਚੋ। punjab ਵਰਗੇ ਪੰਜ ਦਰਿਆਵਾਂ ਦੀ ਧਰਤੀ ਤੇ ਜਿੱਥੇ ਅੰਮ੍ਰਿਤ ਵਰਗਾ ਪਾਣੀ ਸੀ, ਪਹਿਲਾਂ ਉਹ ਪ੍ਰਦੂਸ਼ਿਤ ਕੀਤਾ ਤੇ ਫਿਰ ਵੇਚਿਆ। ਹੁਣ ਸਗੋਂ ਇੱਕ ਕਾਨੂੰਨ ਬਣਾਤਾ ਵੀ ਜਿਹੜਾ ਪਾਣੀ ਪ੍ਰਦੂਸ਼ਿਤ ਕਰੂਗਾ ਉਹ ਕ੍ਰਿਮੀਨਲ ਅਫੈਂਸ ਨਹੀਂ ਹੈ। ਇੱਕ ਖੁੱਲੀ ਛੁੱਟੀ ਦੇਤੀ ਪਾਣੀ ਨੂੰ ਪ੍ਰਦੂਸ਼ਿਤ ਕਰਨ ਦੇ ਮਾਮਲੇ ਦੇ ਵਿੱਚ। ਤੇ ਪਾਣੀ ਜਿੰਦਾ ਰਹਿਣ ਲਈ ਜ਼ਰੂਰੀ ਹੈ, ਸ਼ੁੱਧ ਹਵਾ ਜਿੰਦਾ ਰਹਿਣ ਲਈ ਜ਼ਰੂਰੀ ਹੈ, ਫੈਸਲੇ ਕੁਨ ਤਾਕਤ ਜਿਹੜੀ ਹੈ ਉਹਦੇ 'ਚ ਹਿੱਸੇਦਾਰੀ ਹੋਣਾ ਜਿੰਦਾ ਰਹਿਣ ਲਈ ਜ਼ਰੂਰੀ ਨੇ। ਇਸ ਲਈ ਉਹ ਚਾਹੇ ਫੈਡਰਲ ਸਟਰਕਚਰ ਦੀਆਂ ਲੜਾਈਆਂ ਹੋਣ ਇਸ ਦੇਸ਼ ਦੇ ਵਿੱਚ, ਤਾਕਤ ਦੀ ਵੰਡ ਦਾ ਸਵਾਲ ਜਿਹੜਾ ਆਉਂਦਾ, ਚਾਹੇ ਲੋਕਾਂ ਦੀ ਤਾਕਤ ਬਣਾਉਣ ਦੇ ਮਾਮਲੇ ਹੋਣ, ਉਹਦੇ ਲਈ ਇੱਕ ਵੱਡੀ ਮੂਵਮੈਂਟ ਤੋਂ ਬਿਨਾਂ, ਇਹ ਗੱਲ ਕਲੀਅਰ ਹੈ ਕਿ ਪੋਲੀਟੀਕਲ ਪਾਵਰ ਤੋਂ ਬਿਨਾਂ ਚੀਜ਼ਾਂ ਵਿਚਰਦੀਆਂ ਨਹੀਂ। ਬਲਡੋਜ਼ ਕਰਕੇ ਉਹ ਅੱਗੇ ਲੈ ਜਾਂਦੇ ਨੇ ਲੋਕ ਜਿਹਦੇ ਹੱਥ 'ਚ ਪਾਵਰ ਹੁੰਦੀ ਹੈ। ਤਾਕਤ ਤੋਂ ਬਿਨਾਂ ਨਹੀਂ ਕੋਈ ਗੱਲ ਉਸ ਰੂਪ ਦੇ ਵਿੱਚ ਸਾਹਮਣੇ ਆਉਂਦੀ। ਅਸੀਂ ਕਿੰਨਾ ਇੱਕ ਇਹਨਾਂ ਨੂੰ ਅੱਗੇ ਕਿਵੇਂ ਵਧਾਈਏ, ਇਹ ਸਾਰੀ ਸ਼ਤਾਬਦੀ ਤਾਂ ਮੰਨੀ ਜਾਣੀ ਹੈ। ਸ਼ਤਾਬਦੀ ਤੋਂ ਬਾਅਦ ਕਿਸ ਰੂਪ ਦੇ ਵਿੱਚ ਇੱਕ ਬਲਸ਼ਾਲੀ ਜਿਹੜਾ ਕੋਈ ਮੂਵਮੈਂਟ ਜਿਹੜੀ ਹੈ ਉਸ ਪੱਧਰ ਦੇ ਉੱਤੇ ਹੋਏਗੀ ਔਰ ਜਿਹੜੀ ਇਨਸਾਨੀਅਤ ਨੂੰ ਵੀ ਸੁਨੇਹਾ ਦੇਗੀ ਦੁਨੀਆ ਭਰ ਦੇ ਵਿੱਚ। ਜਿਵੇਂ ਕਿਹਾ ਜਾਂਦਾ, ਸੋਚਦੇ ਅਸੀਂ ਦੁਨੀਆ ਪੱਧਰ ਦੇ ਉੱਤੇ ਸਾਨੂੰ ਹਾਅ ਦਾ ਨਾਅਰਾ ਮਾਰਨਾ ਪਏਗਾ ਜਿੱਥੇ ਜ਼ਿਆਦਤੀਆਂ ਹੁੰਦੀਆਂ ਨੇ, ਪਰ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਐਕਟ ਕਰਨ ਦਾ ਸਵਾਲ ਹੈ, ਉੱਥੇ ਅਮਲ ਕਰਨ ਦਾ ਸਵਾਲ ਹੈ ਪ੍ਰੈਕਟੀਕਲ ਤੌਰ ਦੇ ਉੱਤੇ। ਫਿਰ ਸ਼ਾਇਦ ਅਸੀਂ ਸ਼ਤਾਬਦੀ ਦੀ ਜਿਹੜੀ ਅਸਲੀ ਮਕਸਦ ਹੈ ਉਹਨੂੰ ਪਰਨਾਏ ਵੀ ਕਹਾ ਸਕਦੇ ਹਾਂ ਤੇ ਉਹਨੂੰ ਅੱਗੇ ਵੱਧ ਕੇ ਉਹਦੇ 'ਚ ਭੂਮਿਕਾ ਵੀ ਨਿਭਾ ਸਕਦੇ ਹਾਂ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।